ਸੰਤ ਮਹਾਪੁਰਸ਼ ਤਾਂ ਸਾਰਿਆਂ ਦੇ ਹੁੰਦੇ ਆ ਤੇ ਸਾਰੇ ਹੀ ਆਪਾਂ ਉੱਥੇ ਨਤਮਸਤਕ ਹੋਣ ਜਾਂਦੇ ਆ ਸਾਰੇ ਹੀ ਆਪਾਂ ਅਸ਼ੀਰਵਾਦ ਲੈਣੇ ਆ ਇਹ ਚ ਭੇਦ-ਪਾਤ ਦੀ ਗੱਲ ਕਿੱਥੋਂ ਆ ਗਈ ਜਿਹੜੇ ਵਰਕਰ ਸਵਾਨੇ ਜਾਂਦੇ ਆ ਕਾਂਗਰਸ ਦੇ ਬਹੁਤ ਲੀਡਰ ਸਵਾਨ ਵਰਕਰ ਸਵਾਨ ਜਾਂਦੇ ਆ ਭਾਜਪਾ ਦੇ ਬਹੁਤ ਲੀਡਰ ਵਰਕਰ ਸਵਾਨ ਜਾਂਦੇ ਆ ਤੇ ਜਿਹੜੀ ਵੀ ਉਹਨਾਂ ਦੀ ਸੰਗਤ ਆ ਉਹ ਕਿਸੇ ਨਾ ਕਿਸ ਨੂੰ ਤਾਂ ਵੋਟ ਕਰਦੀ ਆ ਮਤਲਬ ਤੁਸੀਂ ਸਾਰਿਆਂ ਹੀ ਹੱਦਾਂ ਬੰਨੇ ਟੱਪ ਦੋ ਹਰੇਕ ਨੂੰ ਤੁਸੀਂ ਇਹ ਸਮਝ ਲਓ ਮੈਂ ਚੀਫ ਮਿਨਿਸਟਰ ਬਣ ਗਿਆ ਤਾਂ ਮੈਂ ਕੀ ਬਣ ਗਿਆ ਤੁਸੀਂ ਹਰਨ ਹਰ ਕਿਸੇ ਨੂੰ ਵੀ ਤੁਸੀਂ ਕਮੈਂਟ ਕਰ ਦਿੰਨੇ ਜੋ ਉਹਨਾਂ ਦੀ ਗੱਲ ਆ ਜਦੋਂ ਸੁਣੀ ਜਾਂਦੀ ਆ ਬਹੁਤ ਲੱਖਾਂ ਲੋਕਾਂ ਨੂੰ ਉਸ ਗੱਲ ਦਾ ਆਰਾਮ ਆਉਂਦਾ ਫਾਇਦਾ ਮਿਲਦਾ ਇਹ ਦੁੱਖ ਦਰਦ ਦੂਰ ਹੁੰਦੇ ਆ ਪਰ ਜੇ ਇੱਕ ਮੁੱਖ ਮੰਤਰੀ ਕਿਸੇ ਗੱਲ ਤੇ ਸੰਤ ਮਹਾਪੁਰਸ਼ਾਂ ਤੇ ਗੱਲ ਕਰਦਾ ਇਹ ਤੇ ਮੈਂ ਸਮਝਦਾ ਲੋਕਾਂ ਚ ਦੁਨੀਆ ਚ ਇਸ ਗੱਲ ਦਾ ਬਹੁਤ ਲੋਕਾਂ ਨੇ ਗੁੱਸਾ ਵੀ ਕੀਤਾ ਬੁਰਾ ਵੀ ਮਨਾਇਆ ਦੇਖੋ ਸੰਤ ਮਹਾਪੁਰਸ਼ ਤਾਂ ਸਾਰਿਆਂ ਦੇ ਹੁੰਦੇ ਆ ਤੇ ਸਾਰੇ ਹੀ ਆਪਾਂ ਉੱਥੇ ਨਤਮਸਤਕ ਹੋਣ ਜਾਂਦੇ ਆ ਸਾਰੇ ਹੀ ਆਪਾਂ ਆਸ਼ੀਰਵਾਦ ਲੈਨੇ ਆ ਤੇ ਇਹ ਚ ਭੇਦ ਪੌਦ ਦੀ ਗੱਲ ਕਿੱਥੋਂ ਆ ਗਈ ਤੇ ਆਮ ਆਦਮੀ ਪਾਰਟੀ ਦੇ ਵੀ ਬਹੁਤ ਲੀਡਰ ਸਬਾਨ ਨੇ ਇਹ ਵਰਕਰ ਸਬਾਨ ਨੇ ਜਾਂਦੇ ਆ ਕਾਂਗਰਸ ਦੇ ਬਹੁਤ ਲੀਡਰ ਸਬਾਨ ਵਰਕਰ ਸਬਾਨ ਜਾਂਦੇ ਆ ਭਾਜਪਾ ਦੇ ਬਹੁਤ ਲੀਡਰ ਵਰਕਰ ਸਬਾਨ ਜਾਂਦੇ ਆ ਤੇ ਜਿਹੜੀ ਵੀ ਉਹਨਾਂ ਦੀ ਸੰਗਤ ਆ ਉਹ ਕਿਸੇ ਨਾ ਕਿਸ ਨੂੰ ਤਾਂ ਵੋਟ ਕਰਦੀ ਆ ਤੇ ਮੈਂ ਸਮਝਦਾ ਮਤਲਬ ਤੁਸੀਂ ਸਾਰੀਆਂ ਹੀ ਹੱਦਾਂ ਬੰਨੇ ਟੱਪ ਦੋ ਹਰੇਕ ਨੂੰ ਤੁਸੀਂ ਇਹ ਸਮਝ ਲਓ ਮੈਂ ਚੀਫ ਮਿਨਿਸਟਰ ਬਣ ਗਿਆ ਤਾਂ ਮੈਂ ਕੀ ਬਣ ਗਿਆ ਤੁਸੀਂ ਹਰ ਹਰ ਕਿਸੇ ਨੂੰ ਵੀ ਤੁਸੀਂ ਕਮੈਂਟ ਕਰ ਦਿੰਨੇ ਹੋ ਕਿਸੇ ਨੂੰ ਵੀ ਕੁਝ ਕਰ ਦਿੰਨੇ ਹੋ ਮਤਲਬ ਇਹ ਜਿਹੜੀਆਂ ਆਦਤ ਪਈ ਹੋਈ ਆ ਨਾ ਤੁਹਾਨੂੰ ਸਟੇਜ ਕਰਨ ਦੀ ਉਹ ਤੁਹਾਡੀ ਆਦਤ ਜਾਂਦੀ ਨਹੀਂ ਚੀਫ ਮਿਨਿਸਟਰ ਦਾ ਕੱਦ ਬਹੁਤ بڑا ਹੁੰਦਾ ਤੇ ਸੰਤ ਮਹਾਪੁਰਸ਼ਾਂ ਦਾ ਜਿਹੜਾ ਇੱਕ ਉਸ ਧੁਰਗਾ ਪਰਮਾਤਮਾ ਦੇ ਕੋਲ ਜੋ ਉਹਨਾਂ ਦੀ ਗੱਲ ਜਦੋਂ ਸੁਣੀ ਜਾਂਦੀ ਆ ਬਹੁਤ ਲੱਖਾਂ ਲੋਕਾਂ ਨੂੰ ਉਸ ਗੱਲ ਦਾ ਆਰਾਮ ਆਉਂਦਾ ਫਾਇਦਾ ਮਿਲਦਾ ਹੈ ਦੁੱਖ ਦਰਦ ਦੂਰ ਹੁੰਦੇ ਆ ਮੈਂ ਕਹਿੰਦਾ ਇਹਦੇ ਵਿੱਚ ਕਿਸੇ ਨੂੰ ਵੀ ਇੱਕ ਪੰਜਾਬ ਦੇ ਤੁਸੀਂ ਪੰਜਾਬੀ ਹੋ ਆਪਣੀ ਤਾਂ ਗੁਰਮੂਆਂ ਪੀਰਾਂ ਪੰਗੰਬਰਾਂ ਦੀ ਧਰਤੀ ਆ ਤੇ ਸੰਤ ਮਹਾਂਪੁਰਸ਼ ਹਮੇਸ਼ਾ ਹੀ ਤਾਰਦੇ ਆਏ ਨੇ ਤੇ ਤੁਸੀਂ ਇਹ ਬਾਬਾ ਜੀ ਨੂੰ ਗੱਲ ਕਹਿ ਕੇ ਵਿਆਸ ਵਾਲਿਆਂ ਨੂੰ ਉਹਨਾਂ ਦਾ ਨਹੀਂ ਉਹ ਤਾਂ ਇਹ ਗੱਲਾਂ ਤੋਂ ਉੱਚੇ ਆ ਪਰ ਤੁਸੀਂ ਕਿਤੇ ਨਾ ਕਿਤੇ ਆਪਣਾ ਆਪਣਾ ਨਿੱਜੀ ਜੇ ਮੈਂ ਗੱਲ ਕਰਾਂ ਤੁਸੀਂ ਬਹੁਤ ਆਪਣੇ ਆਪ ਨੂੰ ਇਸ ਗੱਲ 'ਚ ਛੋਟਾ ਕੀਤਾ ਏ ਵੱਡਾ ਨਹੀਂ ਕੀਤਾ ਤੁਸੀਂ ਮੁੱਖ ਮੰਤਰੀ ਹੋ ਤੁਹਾਡੇ ਕੋਲ ਸਾਰੀ ਤਾਕਤ ਆ ਉਹ ਇੱਕ ਅਲੱਗ ਚੀਜ਼ ਆ ਪਰ ਜੇ ਇੱਕ ਮੁੱਖ ਮੰਤਰੀ ਕਿਸੇ ਗੱਲ ਤੇ ਸੰਤ ਮਹਾਪੁਰਸ਼ਾਂ ਤੇ ਗੱਲ ਕਰਦਾ ਏ ਤੇ ਮੈਂ ਸਮਝਦਾ ਲੋਕਾਂ ਚ ਦੁਨੀਆ ਚ ਇਸ ਗੱਲ ਦਾ ਬਹੁਤ ਲੋਕਾਂ ਨੇ ਗੁੱਸਾ ਵੀ ਕੀਤਾ ਬੁਰਾ ਵੀ ਮਨਾਇਆ ਉਹਨਾਂ ਨੂੰ ਨਹੀਂ ਕੋਈ ਫਰਕ ਨਾ ਉਹਨਾਂ ਨੇ ਕੁਝ ਕਹਿਣਾ ਏ ਪਰ ਉਹ ਤਾਂ ਸਾਰਿਆਂ ਦੀਆਂ ਖੁਸ਼ੀਆਂ ਨਾਲ ਝੋਲੀਆਂ ਪਰਦੇ ਆ ਜਿਹੜਾ ਭਰਾ ਲੈਂਦਾ ਭਾਈ ਉਹ ਮੈਂ ਸਮਝਦਾ ਕਾਮਯਾਬ ਹੋ ਜਾਂਦਾ ਜਿਹੜਾ ਉਹਨਾਂ ਦੇ ਦਰਤੇ ਵੈਸੇ ਵੀ ਉਹਨਾਂ ਨੂੰ ਤਾਂ ਬੁੜਾ ਵੀ ਜਿਹੜਾ ਕਵੇ ਸੰਤਮਾਹ ਪੁਰਸ਼ ਤਾਂ ਉਹਦਾ ਵੀ ਕਦੇ ਮਾੜਾ ਨਹੀਂ ਕਰਦੇ ਬਾਕੀ ਥੋੜੀ ਸਮਝ ਆ ਉਹ ਤੁਸੀਂ ਆਪਣੀ ਦਾ ਜਿਹੜਾ ਹੈ ਉਹ ਸਾਹਮਣੇ ਲੋਕਾਂ ਦੇ ਆਪਣੀ ਸਮਝ ਜਿਹੇ ਜੀ ਵੀ ਸਮਝ ਆ ਉਹ ਰੱਖ ਰਹੀ ਹੈ